ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਅੱਜ ਤੁਹਾਡੇ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੰਜ ਗੱਲਾਂ ਅਸੀਂ ਤੁਹਾਨੂੰ ਦੱਸਾਂਗੇ ਜਿਹੜੀਆਂ ਤੁਹਾਨੂੰ ਸਰਕਾਰੀ ਨੌਕਰੀ ਲੱਗਣ ਵਿੱਚ ਥੋੜੀ ਹੈਲਪ ਕਰਨਗੀਆਂ ਜਾਂ ਤੁਸੀਂ ਕਿਸੇ ਵੀ ਪ੍ਰਾਈਵੇਟ ਸੰਸਥਾ ਵਿੱਚ ਵਧੀਆ ਜਿਹੜੇ job ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਪਹਿਲੀ ਇਹ ਗੱਲ ਹੈ ਕਿ ਤੁਸੀਂ ਹਰੇਕ ਜ਼ਿਲ੍ਹੇ ਜਾਂ ਹਰੇਕ ਏਰੀਏ ਦੇ ਵਿੱਚ ਜਿਹੜਾ ਰੁਜ਼ਗਾਰ ਦਫ਼ਤਰ ਹੁੰਦਾ, ਤੁਸੀਂ ਜਿਸ ਵੀ ਏਰੀਏ ਨਾਲ ਸੰਬੰਧਿਤ ਹੋ ਤਾਂ ਆਪਣੇ ਰੁਜ਼ਗਾਰ ਦਫ਼ਤਰ ਦੇ ਵਿੱਚ ਜਿਹੜਾ ਤੁਸੀਂ ਆਪਣਾ ਨਾਮ ਦਰਜ ਕਰਵਾਉਣਾ ਹੈ। ਚਾਹੇ ਤੁਸੀਂ ਪਲੱਸ ਟੂ ਪਾਸ ਹੋ, ਚਾਹੇ ਤੁਸੀਂ ਆਪਣਾ ਕੋਈ ਵੀ ਡਿਗਰੀ ਕੀਤੀ ਹੈ, ਤਾਂ ਉਸ ਦੇ ਸੰਬੰਧ ਵਿੱਚ ਤੁਸੀਂ ਆਪਣਾ ਜਿਹੜਾ ਨਾਮ ਆ ਉਹ ਰੁਜ਼ਗਾਰ ਦਫ਼ਤਰ ਵਿੱਚ ਦੇ ਸਕਦੇ ਹੋ। ਤਾਂ ਉਹਦੇ ਵਿੱਚ ਰੁਜ਼ਗਾਰ ਦਫ਼ਤਰ ਦੇ ਵਿੱਚ ਜਦੋਂ ਤੁਸੀਂ ਨਾਮ ਦਿਓਗੇ ਤਾਂ ਉਹਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਅਤੇ ਤੁਹਾਡੀ ਭਾਸ਼ਾ ਸਾਰਾ ਕੁਛ ਉਹਨਾਂ ਨੇ ਮਤਲਬ ਕਿ ਉਸ ਵਿੱਚ ਲਿਖਣਾ, ਅਤੇ ਉਸ ਅਕੋਰਡਿੰਗ ਤੁਹਾਨੂੰ ਸਰਕਾਰੀ job ਲਈ ਵੀ ਕਾਲ ਆ ਸਕਦੀ ਆ ਜਾਂ ਕੋਈ ਪ੍ਰਾਈਵੇਟ job ਲਈ ਵੀ ਕਾਲ ਆ ਸਕਦੀ ਆ। ਅਕਸਰ ਜਿਹੜੀਆਂ ਐਮ ਐਨ ਸੀ ਕੰਪਨੀਜ਼ ਹੁੰਦੀਆਂ ਵਾ ਜਾਂ ਵੱਡੀਆਂ ਕੰਪਨੀਆਂ ਹੁੰਦੀਆਂ, ਤਾਂ ਉਹ ਇੰਪਲਾਈਮੈਂਟ 'ਚੋਂ ਜਿਹੜਾ ਬੱਚਿਆਂ ਦਾ ਪ੍ਰਾਪਤ ਕਰ ਲੈਂਦੀਆਂ ਅਤੇ ਤੁਹਾਨੂੰ ਉਹ ਕਾਲ ਕਰ ਲੈਂਦੀਆਂ। ਤਾਂ ਤੁਸੀਂ ਜੇ ਸਰਕਾਰੀ job ਨਹੀਂ ਮਿਲਦੀ ਤਾਂ ਤੁਸੀਂ ਪ੍ਰਾਈਵੇਟ ਵੀ ਵਧੀਆ ਕਿਸੇ ਕੰਪਨੀ ਦਾ ਹਿੱਸਾ ਬਣ ਸਕਦੇ ਹੋ, ਵਧੀਆ job ਤੁਸੀਂ ਪ੍ਰਾਪਤ ਕਰ ਸਕਦੇ ਹੋ। ਅਤੇ ਦੂਸਰੀ ਗੱਲ ਇਹ ਹੈ ਕਿ ਸਰਕਾਰੀ job ਪ੍ਰਾਪਤ ਕਰਨੀ ਚਾਹੁੰਦੇ ਹੋ ਤਾਂ ਅਕਸਰ ਆਪਾਂ ਇਹ ਦੇਖਦੇ ਹਾਂ ਕਿ ਜਿਹੜੀਆਂ ਸਰਕਾਰੀ jobs ਆ, ਜਿਹੜੀਆਂ ਔਨਲਾਈਨ ਸਰਕਾਰੀ jobs ਆ, ਜਿਵੇਂ ਹੁਣ ਪਿੱਛੇ ਜੇ ਪੰਜਾਬ ਪੁਲਿਸ ਦੀ ਕੌਂਸਟੇਬਲ ਦੀ job ਆਈ ਸੀ, ਤਾਂ ਕੌਂਸਟੇਬਲ ਦੀ ਜਿਹੜੀ ਪੰਜਾਬ ਪੁਲਿਸ ਦੀ job ਆਈ ਸੀ, ਉਹ ਉਹ job ਬਾਰੇ ਹਰੇਕ ਨੂੰ ਤਕਰੀਬਨ ਪਤਾ ਹੁੰਦਾ ਸੀਗਾ ਵੀ ਇਹ ਕਦੋਂ ਜਿਹੜੀ ਆ, ਕਦੋਂ ਤੱਕ ਇਹ ਪੋਸਟ ਹੈ ਜਿਹੜੀ ਫਿਲ ਹੋਊਗੀ। ਤਾਂ ਉਹ ਔਨਲਾਈਨ jobs ਜਿਹੜੀਆਂ ਆਪਾਂ ਇੰਟਰਨੈਟ ਕੈਫੇ ਦੇ ਥਰੂ ਜਾ ਕੇ ਭਰਦੇ ਹਾਂ ਤਾਂ ਉਹਦੇ ਬਾਰੇ ਆਪਾਂ ਨੂੰ ਬਹੁਤ ਛੇਤੀ ਪਤਾ ਲੱਗ ਜਾਂਦਾ। ਪਰ ਕੁਝ ਜਿਹੜੀਆਂ ਸਰਕਾਰੀ jobs ਇਹ ਹੁੰਦੀਆਂ ਕਿ ਜਿਹੜੀਆਂ ਆਪਾਂ ਨੂੰ ਇੰਟਰਨੈਟ ਕੈਫੇ ਜਾਂ ਕਿਤੇ ਹੋਰ ਵੈਬਸਾਈਟਾਂ ਦੇ ਉੱਤੇ ਨਹੀਂ ਪ੍ਰਾਪਤ ਹੁੰਦੀਆਂ, ਤਾਂ ਉਹ ਉਹਨਾਂ ਦੇ ਲਈ ਅਫੀਸ਼ੀਅਲ ਵੈਬਸਾਈਟ ਉੱਤੇ ਹੀ ਉਹ ਸਰਕਾਰੀ jobs ਪਾਈਆਂ ਜਾਂਦੀਆਂ ਵਾ। ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਲੈਂਡ ਰਿਕਾਰਡਸ ਦੀ ਜਿਹੜੀ ਪੋਸਟ ਆਈ ਸੀ, ਜਿਹੜੀ ਅਠਾਰਾਂ ਅਠਾਈ ਅਪ੍ਰੈਲ ਨੂੰ ਜਿਹੜਾ ਮਤਲਬ ਕਿ ਉਹ ਪੋਸਟ ਅਠਾਈ ਅਪ੍ਰੈਲ ਤੱਕ ਪੰਜ ਵਜੇ ਤੱਕ ਚੱਲੀ, ਅਤੇ ਉਹ ਪੋਸਟ ਦੇ ਵਿੱਚ ਆਪਣੇ ਤੁਸੀਂ ਡਾਕੂਮੈਂਟ ਜਿਹੜੇ ਸਪੀਡ ਪੋਸਟ ਕਰਨੇ ਸੀ, ਤਾਂ ਉਹ ਪੋਸਟ ਦਾ ਉਵੇਂ ਕਿਸੇ ਨੂੰ ਜ਼ਿਆਦਾਤਰ ਪਤਾ ਨਹੀਂ ਲੱਗਾ, ਉਹ ਬਹੁਤ ਘੱਟ ਲੋਕਾਂ ਨੇ ਹੀ ਫਿਲ ਕੀਤੀ ਹੈ ਕਿਉਂਕਿ ਉਹਦਾ ਪਤਾ ਹੀ ਨਹੀਂ ਲੱਗਾ। ਤਾਂ ਇਹੋ ਜਿਹੀਆਂ ਪੋਸਟਾਂ ਹੁੰਦੀਆਂ ਵਾ ਜਿਹੜੀਆਂ ਮਤਲਬ ਕਿ ਤੁਹਾਨੂੰ ਪਤਾ ਵੀ ਨਹੀਂ ਚੱਲਦੀਆਂ ਅਤੇ ਕਦੋਂ ਉਹ ਉਹਨਾਂ ਦਾ ਡੇਟ ਖਤਮ ਹੋ ਜਾਂਦੀ ਹੈ। ਉਹਦੇ ਲਈ ਤੁਸੀਂ ਜਿਹੜਾ ਅਖਬਾਰ ਆਉਂਦਾ ਵਾ, ਅਖਬਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਉਹਨਾਂ ਪੋਸਟਾਂ ਬਾਰੇ ਦਿੱਤਾ ਹੁੰਦਾ ਵਾ, ਜਿਹੜੀਆਂ ਔ ਔਫਲਾਈਨ ਪੋਸਟਾਂ ਹੁੰਦੀਆਂ ਵਾ ਜਾਂ ਜਿਹੜੀਆਂ ਵੈਬਸਾਈਟ ਅਫੀਸ਼ੀਅਲ ਵੈਬਸਾਈਟ 'ਤੇ ਪੋਸਟਾਂ ਹੁੰਦੀਆਂ, ਤਾਂ ਉਹ ਅਖਬਾਰ ਦੇ ਵਿੱਚ ਜ਼ਰੂਰ ਆਉਂਦੀਆਂ ਵਾ। ਤਾਂ ਤੁਸੀਂ ਅਖਬਾਰ ਦਾ ਜਿਹੜਾ ਮਤਲਬ ਕਿ ਕੁਛ ਇੱਕ ਪੇਜ ਦੇ ਉੱਤੇ ਆਉਂਦਾ ਹੁੰਦਾ, ਤਾਂ ਤੁਸੀਂ ਉਸ ਅਖਬਾਰ ਦੇ ਜਿਹੜੀ ਕਟਿੰਗ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਲੈਂਡ ਰਿਕਾਰਡਸ ਡਾਟਾ ਵਾ ਪੰਜਾਬ ਦਾ, ਉਹਨੂੰ ਜਿਹੜਾ ਔਨਲਾਈਨ ਸਰਕਾਰ ਦੁਆਰਾ ਕੀਤੇ ਆ ਜਾਣਾ, ਤਾਂ ਉਹ ਖਾਲੀ ਅਸਾਮੀਆਂ ਨੂੰ ਭਰਨ ਲਈ ਉੱਥੇ ਬੱਚਿਆਂ ਦੀ ਜਿਹੜੀ ਲੋੜ ਸੀ, ਉਹ ਸ਼ਾਇਦ ਡਿਗਰੀ ਅਤੇ ਪੋਸਟ ਗ੍ਰੈਜੂਏਸ਼ਨ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਇਹ job ਸਰਕਾਰ ਦੁਆਰਾ ਦਿੱਤੀ ਜਾਣੀ ਆ। ਤਾਂ ਉਹ ਅਠਾਈ ਅਪ੍ਰੈਲ ਤੱਕ ਤੁਸੀਂ ਹੁਣ ਵੀ ਤੁਸੀਂ ਉਹ jobs ਦੇਖ ਸਕਦੇ ਹੋ, ਕਿਉਂਕਿ ਉਹ ਜ਼ਿਆਦਾਤਰ jobs online internet cafe ਉੱਤੇ ਤੁਹਾਨੂੰ ਨਹੀਂ ਪਤਾ ਲੱਗਦੀਆਂ ਅਤੇ ਉਹ jobs ਵੀ ਬਹੁਤ ਵਧੀਆ ਹੁੰਦੀਆਂ ਅਤੇ ਉਹਦੇ ਵਿੱਚ ਚੰਗੀ ਸੈਲਰੀ ਸਰਕਾਰ ਦੁਆਰਾ ਤੁਹਾਨੂੰ ਦਿੱਤੀ ਜਾਂਦੀ ਹੈ ਜਾਂ ਕੰਟਰੈਕਟ ਬੇਸ ਵੀ ਉੱਥੇ ਬੱਚਿਆਂ ਨੂੰ ਰੱਖਿਆ ਜਾਂਦਾ। ਤੀਸਰਾ ਪੁਆਇੰਟ ਇਹ ਹੈਗਾ ਕਿ ਔਨਲਾਈਨ ਟੈਸਟ ਹੁੰਦੇ ਆ, ਜਿਵੇਂ ਮੰਨ ਲਓ ਵੀ ਔਨਲਾਈਨ ਆਪਾਂ ਕੋਰਸ ਖਰੀਦਦੇ ਹਾਂ ਸਰਕਾਰੀ job ਨੂੰ ਪ੍ਰਾਪਤ ਕਰਨ ਲਈ, ਜਿਹੜੇ ਸਿਖਲਾਈ ਦਿੰਦੀਆਂ ਸੰਸਥਾਵਾਂ, ਤਾਂ ਔਨਲਾਈਨ ਤੁਸੀਂ ਉਹ ਕੋਰਸ ਖਰੀਦ ਸਕਦੇ ਹੋ। ਪਰ ਜਿਹੜੇ ਬੱਚੇ ਇਸ ਚੀਜ਼ ਨੂੰ ਨਹੀਂ ਖਰੀਦ ਸਕਦੇ, ਤਾਂ ਤੁਸੀਂ YouTube ਦੇ ਉੱਤੇ ਕਈ ਪਲੇਟਫਾਰਮਾਂ ਉੱਤੇ, ਕਈ ਚੈਨਲਾਂ ਉੱਤੇ ਇਹੋ ਜਿਹੇ ਕਲਾਸਾਂ ਲਗਾ ਸਕਦੇ ਹੋ ਅਤੇ ਆਪਣੀ ਜਿਹੜੀ ਔਨਲਾਈਨ ਟ੍ਰੇਨਿੰਗ ਰਾਹੀਂ ਉਹ ਚੈਨਲ ਰਾਹੀਂ ਕਰ ਸਕਦੇ ਹੋ। ਤਾਂ ਤੁਹਾਨੂੰ ਮਤਲਬ ਕਿ job ਲੈਣ ਲਈ ਟ੍ਰੇਨਿੰਗ ਤੁਹਾਡੀ ਜ਼ਰੂਰੀ ਹੋਣੀ ਚਾਹੀਦੀ ਆ, ਕਿਉਂਕਿ ਉਹਦੇ ਨਾਲ ਤੁਹਾਡਾ ਜਿਹੜਾ ਜੋ ਆਪਾਂ ਨੂੰ ਉਹ ਚੈਨਲ ਵਾਲੇ ਪੜ੍ਹਾਉਂਦੇ ਆ ਜਾਂ ਕੋਈ ਕੋ ਔਨਲਾਈਨ ਕੋਰਸਾਂ ਬਾਰੇ ਪੜ੍ਹਾਉਂਦੇ ਆ, ਤਾਂ ਉਹ ਡਾਟਾ ਤਿਆਰ ਕੀਤਾ ਹੁੰਦਾ, ਸਿਲੇਬਸ ਤਿਆਰ ਕੀਤਾ ਹੁੰਦਾ ਅਤੇ ਉਸ ਅਕੋਰਡਿੰਗ ਆਪਾਂ ਨੂੰ ਉਹ ਤਿਆਰੀ ਕਰਾਉਂਦੇ ਆ, ਤਾਂ ਉਹਦੇ ਨਾਲ ਹੀ ਤੁਹਾਨੂੰ ਸਰਕਾਰੀ job ਤੁਸੀਂ ਵਧੀਆ ਪ੍ਰਾਪਤ ਕਰ ਸਕਦੇ ਹੋ। ਤਾਂ ਨੰਬਰ ਚਾਰ ਦੇ ਵਿੱਚ ਇਹ ਆਉਂਦਾ ਕਿ ਹੈਗੇ ਆ ਜਿਹੜੇ ਫ੍ਰੀ ਜਿਹੜੇ ਕੋਰਸ ਬੱਚਿਆਂ ਨੂੰ ਕਰਵਾਉਂਦੇ ਆ ਔਨਲਾਈਨ, ਤੁਸੀਂ YouTube ਦੇ ਉੱਤੇ ਉਹ ਕੋਰਸਾਂ ਨੂੰ ਰੈਗੂਲਰ ਕਿਸੇ ਵੀ ਪੇਪਰ ਦਿੰਦੇ ਹੋ, ਕੋਈ ਸਰਕਾਰੀ jobs ਦਾ ਜਾਂ ਪ੍ਰਾਈਵੇਟ job ਦਾ, ਜਿਸ ਦਾ ਵੀ ਪੇਪਰ ਦਿੰਦੇ ਹੋ, ਤਾਂ ਉਹਦੇ ਵਿੱਚ ਤੁਹਾਡੀ ਮੈਟਰ ਕਰਦੀ ਹੈ ਸਪੀਡ, ਵੀ ਤੁਸੀਂ ਕਿੰਨੀ ਸਪੀਡ ਨਾਲ ਆਪਣੇ ਕੁਐਸਚਨ ਹੱਲ ਕਰਕੇ ਅਤੇ ਉਹਨਾਂ ਦੀ ਜਿਹੜੀ ਆਨਸਰ ਨੂੰ ਚੂਜ਼ ਕਰਦੇ ਹੋ। ਤਾਂ ਇਹ ਸਪੀਡ ਜਿਹੜੀ ਮੈਟਰ ਕਰਦੀ ਆ, ਇਹ ਸਪੀਡ ਤੁਸੀਂ ਕਿਵੇਂ ਬਣਾ ਸਕਦੇ ਹੋ? ਇਹ ਸਪੀਡ ਤੁਸੀਂ ਆਪਣੀ ਰੈਗੂਲਰ ਜਿਹੜੀ ਪ੍ਰੈਕਟਿਸ ਹੁੰਦੀ ਆ ਉਹਦੇ ਰਾਹੀਂ ਬਣਾ ਸਕਦੇ ਹੋ। ਆਪਣੀ ਟਾਈਮਿੰਗ ਲਗਾ ਕੇ ਆਪਣਾ ਕੋਈ ਵੀ, ਜਿਵੇਂ ਤੁਸੀਂ ਆਪਾਂ ਆਪਣੇ ਆਪ ਲਈ ਇੱਕ ਕੁਐਸਚਨ ਤਿਆਰ ਕਰ ਸਕਦੇ ਹੋ, ਕੁਐਸਚਨ ਪੇਪਰ ਤਿਆਰ ਕਰ ਸਕਦੇ ਹੋ, ਤਾਂ ਉਹਦੇ ਵਿੱਚ ਤੁਸੀਂ ਸਪੀਡ ਦੀ ਜਿਹੜੀ ਆਪਣੀ ਬਣਾਉਣੀ ਆ, ਆਪਣਾ ਟਾਈਮ ਲਗਾ ਕੇ ਤੁਸੀਂ ਆਪਣੇ ਕੁਐਸਚਨ ਹੱਲ ਕਰਕੇ ਦੇਖਣੇ, ਕਿਉਂਕਿ ਜ਼ਿਆਦਾਤਰ ਪੇਪਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਨੂਮੈਰੀਕਲ ਕੁਐਸਚਨਸ, ਕਿ ਮੈਥ ਦੇ ਜਿਹੜੇ ਕੁਐਸਚਨ ਹੁੰਦੇ ਆ, ਤਾਂ ਉਹ ਹੱਲ ਕਰਨ ਦੇ ਲਈ ਸਪੀਡ ਮੈਟਰ ਕਰਦੀ ਆ। ਤਾਂ ਤੁਸੀਂ ਉਹ ਸਪੀਡ ਆ ਜਿਹੜੀ ਉਹ ਆਪਣੀ ਟਾਈਮਿੰਗ ਲਗਾ ਕੇ ਬਣਾ ਸਕਦੇ ਹੋ ਅਤੇ ਉਹਦੇ ਨਾਲ ਤੁਹਾਡੀ ਜਿਹੜੀ ਸਰਕਾਰੀ job ਦਾ ਪੇਪਰ ਹੱਲ ਕਰਨ ਵਿੱਚ ਕਾਫੀ ਹੈਲਪ ਹੋਊਗੀ। ਤਾਂ ਨੰਬਰ ਪੰਜ ਦੇ ਉੱਤੇ ਆਉਂਦਾ ਹੈ ਜਨਰਲ ਨੌਲੇਜ, ਜਿਵੇਂ ਜਿਹਨੂੰ ਆਪਾਂ ਜੀ ਕੇ ਕਹਿ ਦਿੰਦੇ ਹਾਂ। ਤਾਂ ਤੁਸੀਂ ਜੋ ਵੀ ਪੜ੍ਹਾਈ ਕਰਦੇ ਹੋ, ਚਾਹੇ ਤੁਸੀਂ ਕੋਈ ਕੋਰਸ ਕਰ ਰਹੇ ਹੋ, ਚਾਹੇ ਤੁਸੀਂ, ਤਾਂ ਉਹਦੇ ਨਾਲ ਨਾਲ ਤੁਸੀਂ ਆਪਣੀ ਇੱਕ ਨੋਰਮਲ ਜਿਵੇਂ ਬੁੱਕ ਖਰੀਦ ਸਕਦੇ ਹੋ ਜੀ ਕੇ ਦੀ, ਜਨਰਲ ਨੌਲੇਜ ਦੀ। ਆਮ ਆਪਾਂ ਪੇਪਰ ਜਿੰਨੇ ਵੀ ਸਰਕਾਰੀ jobs ਦੇ ਦਿੰਦੇ ਹਾਂ, ਤਾਂ ਉਹਦੇ ਵਿੱਚ ਤੁਹਾਨੂੰ ਜੀ ਕੇ ਦੀ ਜਿਹੜੀ ਆਮ ਹੀ ਕੁਐਸਚਨ ਪੁੱਛੇ ਜਾਂਦੇ ਆ। ਤਾਂ ਤੁਸੀਂ ਆਪਣੀ, ਜੇਕਰ ਤੁਸੀਂ ਪਲੱਸ ਟੂ ਕਰ ਰਹੇ ਹੋ, ਤਾਂ ਤੁਸੀਂ ਨਾਲ ਆਪਣੀ ਇੱਕ ਜੀ ਕੇ ਦੀ ਬੁੱਕ ਵੀ ਖਰੀਦ ਸਕਦੇ ਹੋ ਅਤੇ ਉਹ ਨਾਲ ਨਾਲ ਤੁਸੀਂ ਆਪਣੀ ਜਿੰਨਾ ਵੀ ਤੁਹਾਨੂੰ ਸਮਾਂ ਮਿਲੇ ਫ੍ਰੀ ਟਾਈਮ ਵਿੱਚ ਪੜ੍ਹ ਸਕਦੇ ਹੋ, ਹੈ ਨਾ।
ਅਤੇ ਉਹਦੇ ਨਾਲ ਤੁਹਾਨੂੰ job ਲੈਣ ਦੇ ਵਿੱਚ ਵਧੀਆ ਹੈਲਪਫੁਲ ਹੋਊਗਾ ਇਹ ਚੀਜ਼ ਦਾ, ਕਿਉਂਕਿ ਜਿੰਨੀਆਂ ਵੀ ਸਰਕਾਰੀ ਪੇਪਰ ਹੁੰਦੇ ਆ, ਸਰਕਾਰੀ ਸੱਤਰ ਪਰਸੈਂਟ ਕੁਐਸਚਨ ਜਿਹੜੇ ਜੀ ਕੇ ਜਨਰਲ ਨੌਲੇਜ ਦੇ ਆਉਂਦੇ ਆ। ਤਾਂ ਤੁਸੀਂ ਜੀ ਕੇ ਦੀ ਜਿਹੜੀ ਬੁੱਕ ਆ, ਚਾਹੇ ਤੁਸੀਂ ਕੋਈ ਕੋਰਸ ਕਰ ਰਹੇ ਹੋ, ਤਾਂ ਉਹਦੇ ਨਾਲ ਤੁਸੀਂ ਜਨਰਲ ਨੌਲੇਜ ਨੂੰ ਆਪਣੀ ਨੂੰ ਜ਼ਿਆਦਾ ਵਧਾਓ ਅਤੇ ਇਹਦੇ ਨਾਲ ਤੁਹਾਨੂੰ jobs ਮਿਲ ਸਕਦੀਆਂ। ਤਾਂ ਅੱਜ ਦੀ ਵੀਡੀਓ ਲਈ ਸਿਰਫ ਇੰਨਾ ਹੀ। ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਅੱਗੇ ਤੁਹਾਡੇ ਲਈ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ, ਜਿਹਦੇ ਵਿੱਚ ਆਪਾਂ ਆਨਲਾਈਨ ਜਿਹੜੀਆਂ ਆਪਾਂ ਘਰ ਬੈਠ ਕੇ jobs ਕਰਦੇ ਹਾਂ, ਉਹਦੇ ਪ੍ਰਤੀ ਆਪਾਂ ਵੀਡੀਓ ਬਣਾਵਾਂਗੇ। ਤਾਂ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਅਤੇ ਜੇ ਕੋਈ ਤੁਹਾਨੂੰ ਕੋਈ ਕੁਐਸਚਨ ਤੁਸੀਂ ਪੁੱਛਣਾ ਹੋਇਆ ਤਾਂ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।